ਮੈਂ ਕਸ਼ਮੀਰ Singh ਅਮਰੀਕਾ ਤੋਂ, ਮੈਂ ਬਖਤਾਵਰ ਸਿੰਘ ਬਾਜਵੇ ਦਾ ਵੱਡਾ ਭਰਾ ਆ ਤੇ ਮੈਂ ਇੱਥੇ ਆਇਆ ਆਪਣੇ ਪੰਦਰਾਂ ਨੂੰ। ਮੇਰੇ ਭਰਾ ਦੇ ਉੱਪਰ ਕੋਈ ਪੱਚੀ ਤੀਹ ਜਾਣਿਆਂ ਨੇ ਘਰੇ ਆ ਕੇ ਉਹਦਾ ਮਰਡਰ ਕਰਤਾ ਤੇ ਮੈਂ ਸਾਰੀ Belgium ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਹਨੇ ਮੇਰੇ ਨਾਲ ਸਾਥ ਦਿੱਤਾ ਸਾਰਾ ਉਹਦੇ। ਤੇ ਮੈਂ ਉਹਨਾਂ ਨੂੰ ਪੂਰੀ ਬੇਨਤੀ ਕਰਦਾ ਹੱਥ ਜੋੜ ਕੇ ਵੀ ਉਹ ਮੈਨੂੰ ਪੂਰੇ ਜਿਹੜੇ ਕਾਤਲ, ਜਿਨ੍ਹਾਂ ਨੇ ਕਾਤਲ ਕੀਤਾ ਮੇਰੇ ਭਰਾ ਦਾ, ਉਹ ਮੇਰਾ ਸਾਥ ਦੇਣ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੋਊਗਾ। ਉਹ ਬਹੁਤ ਹੀ ਖੁਸ਼ ਦਿਲ ਇਨਸਾਨ ਸੀਗਾ, ਸਾਰਿਆਂ ਦੀ ਹੈਲਪ ਕਰਦਾ ਸੀ, ਤੁਹਾਨੂੰ ਪਤਾ ਹੀ ਆ। ਤੇ ਇਹਨਾਂ ਦੇ ਆਪਸ ਵਿੱਚ ਹੀ ਜੋ ਝਗੜੇ ਚੱਲ ਰਹੇ ਸੀ ਉਹਨਾਂ ਖਹਿਬਾਜ਼ੀਆਂ ਦੇ ਵਿੱਚ, ਜਾਂ ਗੁਰੂ ਘਰ ਦੀਆਂ ਵੋਟਾਂ ਹੋ ਗਈਆਂ ਜਾਂ ਹੋਰ ਹੋ ਗਿਆ, ਉਹ ਪੁਰਾਣੀਆਂ ਰੰਜਿਸ਼ਾਂ ਚੱਲ ਰਹੀਆਂ ਨਿੱਕੀਆਂ ਨਿੱਕੀਆਂ ਕਰਕੇ ਤਾਂ ਉਹਨਾਂ ਨੇ ਜੀ ਮੇਰੇ ਭਰਾ ਦਾ ਕਤਲ ਕਰਤਾ। ਤੇ ਮੈਂ ਸਾਰੇ ਹੀ ਤੁਹਾਡੇ ਅੱਗੇ Belgium ਦੀ ਜਿੰਨੀ ਸੰਗਤ ਆ ਬਹੁਤ ਬਹੁਤ ਧੰਨਵਾਦੀ ਆ, ਤੁਸੀਂ ਪਹੁੰਚੇ ਆ ਦੁੱਖ ਦੀ ਘੜੀ 'ਚ ਤੇ ਅੱਗੇ ਵੀ ਤੁਸੀਂ ਇਦਾਂ ਹੀ ਸਾਥ ਦੇਣਾ।
ਪਹੁੰਚੇ ਇਹਨਾਂ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।